ਸ੍ਰੀ ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਵਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਊਚ ਪਾਰ ਬੇਅੰਤ ਸੁਆਮੀ, ਕੌਣ ਜਾਣੈ ਗੁਣ ਤੇਰੇ। ਗਾਵ ਤੇ ਉਦਰੈ ਸੁਣ ਤੇ ਉਦਰੈ, ਬਿਨਸੇ ਪਾਪ ਘਨੇਰੇ। ਪਸੂ ਪ੍ਰੇਤ ਮੁਗਧ ਕਉ ਤਾਰੇ, ਪਾਹਨ ਪਾਰ ਉਤਾਰੈ। ਨਾਨਕ ਦਾਸ ਤੇਰੀ ਸਰਣਾਈ, ਸਦਾ ਸਦਾ ਬਲਿਹਾਰੈ। ਸੋ ਕਹੁ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਰਚੰਤ ਜੀਅ ਰਚਨਾ ਮਾਤ ਗਰਭ ਅਸਥਾਪਨੰ। ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਵਿਨਾਸਨੰ। ਰਚੰਤ ਜੀਅ ਰਚਨਾ ਮਾਤ ਗਰਭ ਅਸਥਾਪਨੰ। ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਵਿਨਾਸਨੰ। ਮੁਖ ਤਲੈ ਪੈਰ ਉਪਰੇ ਵਸੰਦੋ ਕੁਹਥੜੈ ਥਾਏ। ਨਾਨਕ ਸੋ ਧਣੀ ਕਿਉ ਵਿਸਾਰਿਓ, ਉਦਰ ਹੈ ਜਿਸ ਦੈ ਨਾਏ। ਪੌੜੀ। ਰਕਤ ਵਿੰਦ ਕਰ ਨਿਮਿਆ, ਅਗਨ ਉਦਰ ਮਝਾਰ। ਉਰਦ ਮੁਖ ਕੁਚੀਲ ਵਿਕਲ, ਨਰਕ ਘੋਰ ਗੁਆਰ। ਹਰ ਸਿਮਰਤ ਤੂੰ ਨਾ ਜਲਹਿ, ਮਨ ਤਨ ਉਰ ਧਾਰ। ਬਿਖਮ ਥਾਨਹੁ ਜਿਨ ਰਖਿਆ, ਤਿਸ ਤਿਲ ਨਾ ਵਿਸਾਰ। ਪ੍ਰਭ ਬਿਸਰਤ ਸੁਖ ਕਦੇ ਨਾਹੀ, ਜਸ ਹੈ ਜਨਮ ਹਾਰੇ। ਬਿਖਮ ਥਾਨਹੁ ਜਿਨ ਰਖਿਆ, ਤਿਸ ਤਿਲ ਨਾ ਵਿਸਾਰ। ਪ੍ਰਭ ਬਿਸਰਤ ਸੁਖ ਕਦੇ ਨਾਹੀ, ਜਸ ਹੈ ਜਨਮ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਸਵਾਰੀ, ਗੁਰੂ ਪਿਆਰੀ ਸਮੂਹ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਮਿਹਰ ਬਖਸ਼ਿਸ਼ ਕਰਕੇ ਸਾਡੇ ਤੇ ਦਇਆ ਕੀਤੀ ਹੈ। ਅੰਮ੍ਰਿਤ ਵੇਲੇ ਦੀ ਦਾਤ ਬਖਸ਼ੀ, ਨਿਤਨੇਮ ਦੀ ਸੇਵਾ ਲਈ, ਉਪਰੰਤ ਸਾਡੇ ਸਾਰਿਆਂ ਤੇ ਕਿਰਪਾ ਮਿਹਰ ਬਖਸ਼ਿਸ਼ ਕਰਦੇ ਹੋਏ ਪਵਿੱਤਰ ਹੁਕਮਨਾਮਾ ਸਾਹਿਬ ਜੀ ਦੀ ਦਾਤ ਬਖਸ਼ੀ ਹੈ। ਅੱਜ ਦੇ ਪਾਵਨ ਮੁਖਵਾਕ ਸਾਹਿਬ ਜੀ ਦੀ ਦਾਤ।
ਜੈਤਸਰੀ ਦੇ ਅੰਦਰ ਧੰਨ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਪਾਵਨ ਮੁਖਾਰਵਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਗੁਰਬਾਣੀ ਜੈਤਸਰੀ ਕੀ ਵਾਰ ਦੇ ਵਿੱਚੋਂ ਪਾਵਨ ਹੁਕਮ ਦੀ ਦਾਤ ਬਖਸ਼ਿਸ਼ ਹੋਈ ਹੈ। ਆਓ ਸਤਿਗੁਰਾਂ ਦੇ ਪਵਿੱਤਰ ਬਚਨਾਂ ਨੂੰ ਵਿਚਾਰੀਏ, ਵਿਚਾਰ ਕੇ ਸਤਿਗੁਰਾਂ ਦੇ ਪਵਿੱਤਰ ਉਪਦੇਸ਼ ਨੂੰ ਹਿਰਦੇ 'ਚ ਵਸਾ ਕੇ ਸਤਿਗੁਰਾਂ ਤੋਂ ਜੀਵਨ ਜਿਉਣ ਦੀ ਜਾਂਚ ਸਿੱਖੀਏ। ਸਾਰੇ ਹੀ ਗੁਰੂ ਚਰਨਾਂ 'ਚ ਹਾਜ਼ਰੀ ਲਵਾਓ, ਰਸਨਾ ਪਵਿੱਤਰ ਕਰੋ, ਸੁਭ ਅਸੀਸ ਬਖਸ਼ੋ। ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ਼ਲੋਕ। ਰਚੰਤ ਜੀਅ ਰਚਨਾ ਮਾਤ ਗਰਭ ਅਸਥਾਪਨੰ। ਗਰੀਬ ਨਵਾਜ ਪਾਤਸ਼ਾਹ ਬਚਨ ਕਰਦੇ ਨੇ ਕਿ ਹੇ ਭਾਈ, ਜੇ ਪਰਮਾਤਮਾ ਜੀਵਾਂ ਦੀ ਬਣਤਰ ਬਣਾਉਂਦਾ ਹੈ ਤੇ ਉਹਨਾਂ ਨੂੰ ਫਿਰ ਮਾਂ ਦੇ ਪੇਟ ਦੇ ਵਿੱਚ ਥਾਂ ਵੀ ਦਿੰਦਾ ਹੈ। ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਵਿਨਾਸ਼ਨ। ਪਾਤਸ਼ਾਹ ਕਹਿੰਦੇ ਨੇ, ਹੇ ਜੀਵ, ਜੋ ਪਰਮਾਤਮਾ ਤੈਨੂੰ ਪੈਦਾ ਕਰਦਾ ਹੈ, ਤੇਰੀ ਬਣਤਰ ਬਣਾਉਂਦਾ ਹੈ, ਤੈਨੂੰ ਮਾਂ ਦੀ ਜਗ੍ਹਾ ਪੇਟ ਦੇ ਵਿੱਚ ਜਗ੍ਹਾ ਦਿੰਦਾ ਹੈ, ਥਾਂ ਦਿੰਦਾ ਹੈ, ਤੇ ਫਿਰ ਜੀਵ ਉਸਨੂੰ ਹਰੇਕ ਸਵਾਸ ਦੇ ਨਾਲ ਯਾਦ ਕਰਦੇ ਰਹਿੰਦੇ ਨੇ। ਤੇ ਮਾਂ ਦੇ ਪੇਟ ਦੀ ਵੱਡੀ ਭਿਆਨਕ ਅੱਗ ਉਹਨਾਂ ਦਾ ਨਾਸ ਨਹੀਂ ਕਰ ਸਕਦੀ, ਕਿਉਂਕਿ ਪਾਤਸ਼ਾਹ ਕਹਿੰਦੇ ਨੇ ਉਹ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਚੇਤੇ ਕਰਦੇ ਨੇ। ਵੱਡਿਆਂ ਦੀ ਮੋਹਰ ਲਾ ਕੇ ਵਚਨ ਕੀਤੇ ਨੇ, ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਵਿਨਾਸ਼ਨ। ਹੇ ਨਾਨਕ, ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਸਿਮਰਨ ਸਦਕਾ, ਹਰ ਇੱਕ ਸਵਾਸ ਦੇ ਨਾਲ ਚੇਤੇ ਕਰਨ ਸਦਕਾ ਮਾਂ ਦੇ ਪੇਟ ਦੀ ਅੱਗ ਫਿਰ ਉਹਨਾਂ ਦਾ ਨਾਸ ਨਹੀਂ ਕਰ ਸਕਦੀ ਹੈ ਤੇ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਬਚਾ ਲੈਂਦਾ ਹੈ। ਮੁਖ ਤਲੈ ਪੈਰ ਉਪਰੇ ਬਸੰਦੋ ਹਥੜੈ ਥਾਏ। ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ, ਚੇਤੇ ਕਰ ਉਹ ਵੇਲਾ ਜਦੋਂ ਤੇਰਾ ਮੂੰਹ ਹੇਠਾਂ ਨੂੰ ਸੀ, ਪੈਰ ਉੱਤੇ ਨੂੰ ਸਨ, ਬੜੀ ਔਖੀ ਥਾਂ ਤੇ ਤੂੰ ਵਸਦਾ ਸੈਂ। ਕਿੰਨੀ ਉਹ ਭਿਆਨਕ ਥਾਂ ਸੀ, ਜਠਰਾ ਅਗਨ ਦਾ ਜਿਹਨੂੰ ਨਾਂ ਦਿੱਤਾ ਜਾਂਦਾ ਹੈ, ਜਿੱਥੇ ਪੂਰੀ ਤਪਸ਼ ਹੈ, ਹਨੇਰ ਹੈ, ਨਜ਼ਰ ਕੁਝ ਨਹੀਂ ਆਉਂਦਾ ਹੈ, ਤੇ ਪਾਤਸ਼ਾਹ ਕਹਿੰਦੇ ਲਟਕ ਵੀ ਪੁੱਠਾ ਰਿਹਾ ਹੈ। ਕੈਸੀ ਉਹ ਥਾਂ ਹੈ। ਨਾਨਕ ਸੋ ਧਣੀ ਕਿਉ ਵਿਸਾਰਿਓ, ਉਦਰ ਹੈ ਜਿਸ ਦਾ ਨਾਇ। ਇਸ ਪੱਕ ਕਰਕੇ ਪਾਤਸ਼ਾਹ ਕਹਿੰਦੇ, ਹੇ ਨਾਨਕ, ਤਦੋਂ ਤੈਨੂੰ ਜਿਸ ਪ੍ਰਭੂ ਨੇ ਨਾਮ ਦੀ ਬਰਕਤ ਦੇ ਨਾਲ ਬਚਾ ਕੇ ਰੱਖਿਆ ਹੈ, ਉੱਥੇ ਐਸੀ ਭਿਆਨਕ ਥਾਂ ਤੇ ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ, ਉਥੈ ਤੇਰੀ ਰੱਖ ਅਗਨੀ ਉਦਰ ਮਾਹੇ। ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਤੈਨੂੰ ਅਗਨ ਉਦਰ ਦੇ ਵਿੱਚ ਰੱਖਿਆ ਹੈ, ਗਰੀਬ ਨਵਾਜ ਪਾਤਸ਼ਾਹ ਕਹਿੰਦੇ ਹੁਣ ਉਸ ਮਾਲਕ ਨੂੰ ਤੂੰ ਕਿਉਂ ਭੁਲਾ ਦਿੱਤਾ ਹੈ? ਗਰਭਾਂ ਵਿੱਚੋਂ ਨਿਕਲ ਆਇਆ। ਜਿੰਨਾ ਚਿਰ ਪਾਤਸ਼ਾਹ ਕਹਿੰਦੇ ਮਾਤਾ ਦੇ ਗਰਭ ਦੇ ਵਿੱਚ ਜੀਵ ਰਹਿੰਦਾ ਹੈ, ਉਹਨੂੰ ਸਵਾਸ ਸਵਾਸ ਸਿਮਰਦਾ ਹੈ, ਸਵਾਸ ਸਵਾਸ ਚੇਤੇ ਕਰਦਾ ਹੈ, ਸਵਾਸ ਸਵਾਸ ਯਾਦ ਕਰਦਾ, ਉਹਦਾ ਸਿਮਰਨ ਕਰਦਾ। ਜਦੋਂ ਬਾਹਰ ਆ ਜਾਂਦਾ ਹੈ, ਗਰਭ ਵਿੱਚੋਂ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਪਾਤਸ਼ਾਹ ਕਹਿੰਦੇ ਫਿਰ ਅਕਾਲ ਪੁਰਖ ਨੂੰ ਵਿਸਾਰ ਦਿੰਦਾ, ਦੁਨੀਆ ਦੇ ਨਾਲ ਚਿੱਤ ਲਾ ਲੈਂਦਾ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੈ ਮਾਏ ਬਾਪ ਕੀ ਸੁਧ, ਤੀਜੈ ਭਈਆ ਭਾਬੀ ਵੇਵ, ਚੌਥੈ ਪਿਆਰ ਪੰਨੀ ਖੇਡ, ਪੰਜਵੈ ਖਾਨ ਪੀਣ ਕੀ ਤਾਤ, ਛੇਵੈ ਕਾਮ ਨ ਪੁੱਛੈ ਜਾਤ, ਸਤਵੈ ਸੰਝ ਕੀਆ ਕਰਵਾਸ, ਅੱਠਵੈ ਕ੍ਰੋਧ ਹੁਆ ਤਨ ਨਾਸ। ਪਾਤਸ਼ਾਹ ਕਹਿੰਦੇ ਜਿਉਂ-ਜਿਉਂ ਉਮਰ ਵੱਧਦੀ ਗਈ ਤੇਰਾ ਮੋਹ ਵੱਧਦਾ ਗਿਆ। ਪਹਿਲਾਂ ਬਾਹਰ ਆਇਆ ਮਾਤਾ ਦੇ ਗਰਭ ਦੇ ਵਿੱਚੋਂ, ਭੁੱਖ ਲੱਗੀ, ਰੋਣਾ ਸ਼ੁਰੂ ਕੀਤਾ, ਮਾਤਾ ਨੇ ਆਪਣਾ ਸੀਰ ਦਿੱਤਾ, ਮਾਤਾ ਦੇ ਦੁੱਧ ਨਾਲ ਪਿਆਰ ਪੈ ਗਿਆ। ਥੋੜਾ ਸਮਝ ਆਉਣ ਲੱਗੀ, ਥੋੜਾ ਵੱਡਾ ਹੋਇਆ, ਫਿਰ ਮਾਤਾ ਪਿਤਾ ਦੀ ਸਮਝ ਲੱਗ ਗਈ ਆ, ਮੇਰੀ ਮਾਂ ਹੈ, ਮੇਰਾ ਪਿਤਾ ਹੈ। ਹੋਰ ਕਿਸੇ ਕੋਲ ਚੁੱਪ ਨਹੀਂ ਕਰਦਾ ਹੈ ਬੱਚਾ, ਆਪਣੇ ਮਾਤਾ ਦੀ ਗੋਦ ਵਿੱਚ ਜਾ ਕੇ ਉਸੇ ਸਮੇਂ ਚੁੱਪ ਕਰ ਜਾਂਦਾ, ਪਤਾ ਲੱਗ ਜਾਂਦਾ ਮੇਰੀ ਮਾਂ ਹੈ। ਥੋੜਾ ਜਿਹਾ ਹੋਰ ਵੱਡਾ ਹੁੰਦਾ, ਫਿਰ ਆਪਣੇ ਭਾਈ ਭੈਣ ਦਾ ਪਤਾ ਲੱਗ ਜਾਂਦਾ ਹੈ। ਉਦੋਂ ਵੱਡਾ ਹੁੰਦਾ ਹੈ ਪਾਤਸ਼ਾਹ ਕਹਿੰਦੇ ਫਿਰ ਇਹਦਾ ਹੋਰ ਮੋਹ ਵੱਧ ਜਾਂਦਾ ਹੈ। ਪਿਆਰ ਪੰਨੀ ਖੇਡ, ਫਿਰ ਇਹਨੂੰ ਖੇਡਾਂ ਚੰਗੀਆਂ ਲੱਗਦੀਆਂ ਨੇ, ਪਰ ਨਿਰੰਕਾਰ ਦਾ ਨਾਮ ਵਿਸਾਰ ਦਿੰਦਾ ਹੈ।
ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਹੁਣ ਤੂੰ ਚੇਤੇ ਕਰ, ਜਿਹੜੇ ਇੰਨੀ ਭਿਆਨਕ ਥਾਂ ਜਿੱਥੇ ਤੇਰੇ ਪੈਰ ਮੁਖ ਤਲੇ, ਪੈਰ ਉੱਪਰੇ, ਮੁਖ ਥੱਲੇ ਨੂੰ ਸੀ, ਪੈਰ ਉੱਪਰ ਨੂੰ ਸੀ, ਬਸੰਦੋ ਹਥੜੈ ਥਾਏ ਸੀ, ਭਿਆਨਕ ਜਗ੍ਹਾ ਤੇ ਤੇਰਾ ਨਿਵਾਸ ਸੀ ਤੇ ਨਿਰੰਕਾਰ ਦਾ ਉੱਥੇ ਤੂੰ ਨਾਮ ਜਪਦਾ ਸੀ, ਹਰ ਵੇਲੇ ਸਵਾਸ ਸਵਾਸ ਚੇਤੇ ਕਰਦਾ ਸੀ ਤੇ ਉਹਨੂੰ ਸਿਮਰ ਕੇ ਉਹਦਾ ਨਾਮ ਜਪ ਕੇ ਜਿੱਥੇ ਉੱਥੇ ਤੇਰਾ ਅਕਾਲ ਪੁਰਖ ਨੇ ਤੈਨੂੰ ਮਾਲਕ ਨੇ ਰੱਖਿਆ ਹੈ, ਪ੍ਰਭੂ ਦੇ ਨਾਮ ਦੀ ਬਰਕਤ ਨੇ ਤੈਨੂੰ ਬਚਾ ਕੇ ਰੱਖਿਆ ਹੈ। ਫਿਰ ਪਾਤਸ਼ਾਹ ਕਹਿੰਦੇ ਹੁਣ ਇਸ ਸੰਸਾਰ ਵਿੱਚ ਆ ਕੇ ਤੂੰ ਉਸ ਨਿਰੰਕਾਰ ਨੂੰ ਕਿਉਂ ਭੁਲਾਇਆ ਹੈ, ਕਿਉਂ ਨਹੀਂ ਫਿਰ ਹੁਣ ਉਸ ਨੂੰ ਵੀ ਚੇਤੇ ਕਰਦਾ ਹੈ। ਪੌੜੀ ਰਕਤ ਵਿੰਦ ਕਰ ਨਿਮਿਆ ਅਗਨ ਉਦਰ ਮਝਾਰ। ਪਾਤਸ਼ਾਹ ਕਹਿੰਦੇ ਹੇ ਜੀਵ, ਮਾਂ ਦੀ ਰਤ ਪਿਓ ਦੀ ਬੂੰਦ ਤੋਂ ਮਾਂ ਦੀ ਪੇਟ ਦੇ ਵਿੱਚ ਤੂੰ ਉੱਗਿਆ ਹੈ। ਉਦਰ ਮੁਖ ਕੁਚੀਲ ਬਿਕਲ ਨਰਕ ਘੋਰ ਗੁਵਾਰ। ਤੇਰਾ ਮੂੰਹ ਹੇਠਾਂ ਨੂੰ ਸੀ, ਗੰਦਾ ਤੇ ਡਰਾਉਣਾ ਸੈਂ ਤੂੰ। ਪਾਤਸ਼ਾਹ ਕਹਿੰਦੇ ਇੱਕ ਹਨੇਰ ਘੋਰ ਨਰਕ ਦੇ ਵਿੱਚ ਪਿਆ ਹੋਇਆ ਸੈਂ। ਹਰ ਸਿਮਰਤ ਤੂੰ ਨਾ ਜਲਹਿ ਮਨ ਤਨ ਉਰ ਧਾਰ। ਪਾਤਸ਼ਾਹ ਕਹਿੰਦੇ ਜਿਸ ਪ੍ਰਭੂ ਨੂੰ ਸਿਮਰ ਕੇ ਤੂੰ ਨਹੀਂ ਸੈਂ ਸੜਦਾ, ਫਿਰ ਉਸ ਨੂੰ ਹੁਣ ਵੀ ਮਨੋਂ ਤੈਨੂੰ ਹਿਰਦੇ ਦੇ ਵਿੱਚੋਂ ਯਾਦ ਕਰਿਆ ਕਰ। ਹੁਣ ਕਿਉਂ ਭੁਲਾ ਦਿੱਤਾ ਹੈ? ਹੁਣ ਵੀ ਯਾਦ ਕਰ ਉਸ ਅਕਾਲ ਪੁਰਖ ਵਾਹਿਗੁਰੂ ਨੂੰ, ਚੇਤੇ ਤੇ ਕਰ। ਉਹ ਥਾਂ ਕੈਸੀ ਸੀ, ਉਹ ਜਗ੍ਹਾ ਕੈਸੀ ਸੀ, ਕਿੰਨੀ ਭਿਆਨਕ ਥਾਂ ਸੀ, ਹਨੇਰ ਘੁੱਪ ਸੀ, ਨਰਕ ਸੀ, ਘੋਰ ਸੀ। ਪਾਤਸ਼ਾਹ ਕਹਿੰਦੇ ਪਰ ਹੁਣ ਵੀ ਤੂੰ ਉਸ ਅਕਾਲ ਪੁਰਖ ਨੂੰ ਚੇਤੇ ਕਰਿਆ ਕਰ, ਹੁਣ ਹਿਰਦੇ ਚੋਂ ਕਿਉਂ ਭੁਲਾਇਆ ਹੋਇਆ ਹੈ? ਬਿਖਮ ਥਾਨੋ ਜਿਨ ਰਖਿਆ ਤਿਸ ਤਿਲ ਨਾ ਵਿਸਾਰ। ਏ ਭਾਈ, ਜਿਸ ਪ੍ਰਭੂ ਨੇ ਤੈਨੂੰ ਐਨੇ ਔਖੇ ਥਾਂ ਤੋਂ ਬਚਾਇਆ ਹੈ, ਜਿੱਥੇ ਤੇਰੀ ਰੱਖਿਆ ਕਰਨ ਵਾਲਾ ਵੀ ਕੋਈ ਨਹੀਂ ਸੀ, ਜਿੱਥੇ ਤੱਕ ਪਹੁੰਚ ਵੀ ਕਿਸੇ ਦੀ ਨਹੀਂ ਸੀ, ਉੱਥੇ ਨਾ ਤੈਨੂੰ ਕੋਈ ਖਵਾਉਣ ਵਾਲਾ ਸੀ, ਨਾ ਤੈਨੂੰ ਕੋਈ ਪਿਲਾਉਣ ਵਾਲਾ ਸੀ, ਨਾ ਕੋਈ ਤੇਰਾ ਦੁੱਖ ਸੁੱਖ ਸੁਣਨ ਵਾਲਾ ਸੀ, ਉੱਥੇ ਤੇ ਨਹੀਂ ਸੀ ਕੋਈ ਸਾਡੇ ਕੋਲ। ਪਰ ਅਕਾਲ ਪੁਰਖ ਨੇ ਐਸੇ ਔਖੇ ਸਮਾਂ ਤੇ ਜਿਹਨੇ ਤੈਨੂੰ ਬਚਾ ਕੇ ਰੱਖਿਆ, ਪਾਤਸ਼ਾਹ ਕਹਿੰਦੇ ਉਸ ਨੂੰ ਤਾਂ ਤੂੰ ਰੱਤਾ ਭਰ ਵੀ ਨਾ ਭੁਲਾਇਆ ਕਰ, ਇੱਕ ਛਿਨ ਮਾਤਰ ਵੀ ਭੁਲਾਇਆ ਨਾ ਕਰ, ਹਰ ਵੇਲੇ ਚੇਤੇ ਕਰਦਾ ਰਿਹਾ ਕਰ, ਹਰ ਵੇਲੇ ਯਾਦ ਕਰਿਆ ਕਰ। ਪਾਤਸ਼ਾਹ ਕਹਿੰਦੇ ਨੇ ਜਿਹਨੂੰ ਅਕਾਲ ਪੁਰਖ ਨੂੰ ਯਾਦ ਕਰੇਗਾ ਫਿਰ ਸੁੱਖ ਮਿਲਣਗੇ। ਜੇ ਵਿਸਾਰ ਦਿੱਤਾ, ਪ੍ਰਭ ਬਿਸਰਤ ਸੁਖ ਕਦੇ ਨਾਹੀ ਜਾਸੈ ਜਨਮ ਹਾਰ। ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਨੂੰ ਭੁਲਾਇਆ ਸੁੱਖ ਪ੍ਰਾਪਤ ਨਹੀਂ ਹੋ ਸਕਦਾ ਕਦੇ। ਪ੍ਰਭ ਬਿਸਰਤ ਸੁਖ ਕਦੇ ਨਾਹੀ, ਕਦੇ ਵੀ ਸੁੱਖ ਨਹੀਂ ਮਿਲਣਾ ਤੈਨੂੰ।
ਕਿਉਂਕਿ ਸੁੱਖ ਤੇ ਸੇ ਕੇਵਲ ਤੇ ਕੇਵਲ ਸਤਿਗੁਰ ਪਾਤਸ਼ਾਹ ਕਹਿੰਦੇ ਗੁਰੂ ਦੇ ਕੋਲ ਹੈ। ਤੇ ਗੁਰੂ ਜੀ ਨੂੰ, ਅਕਾਲ ਪੁਰਖ ਵਾਹਿਗੁਰੂ ਜੀ ਨੂੰ ਕਿਰਪਾ ਕਰਕੇ ਸੁੱਖ ਦੀ ਦਾਤ ਬਖਸ਼ਦਾ, ਉਹਨੂੰ ਮਿਲਦੇ ਨੇ। ਤੇ ਸੁੱਖ ਕਰਮਾਂ ਦੇ ਨੇ, ਕਰਮਾਂ ਕਰਕੇ ਸੁੱਖ ਮਿਲਦੇ ਨੇ। ਪਾਤਸ਼ਾਹ ਕਹਿੰਦੇ ਕਰਮ ਚੰਗੇ ਹੋਣਗੇ ਤੇਰੇ ਸੁੱਖ ਮਿਲਣਗੇ, ਜੇ ਤਾਂ ਕਰਮ ਮਾੜੇ ਕੀਤੇ ਨੇ ਫਿਰ ਤੇ ਦੁੱਖ ਹੀ ਦੁੱਖ ਨੇ। ਇਸ ਕਰਕੇ ਪਾਤਸ਼ਾਹ ਕਹਿੰਦੇ ਕਰਮ ਚੰਗੇ ਕਰ ਲੈ। ਜਿਹੜੇ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਏਡੇ ਵੱਡੀ ਬਖਸ਼ਿਸ਼ਾਂ ਕੀਤੀਆਂ ਨੇ, ਇੰਨੀ ਭਿਆਨਕ ਜਗ੍ਹਾ ਤੋਂ ਤੇਰੀ ਰੱਖਿਆ ਕੀਤੀ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਚੇਤੇ ਕਰਿਆ ਕਰ, ਉਹਦਾ ਨਾਮ ਜਪਿਆ ਕਰ। ਉਹ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਭੁਲਾਇਆ ਪ੍ਰਭ ਬਿਸਰਤ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਭੁਲਾਇਆ ਸੁੱਖ ਕਦੇ ਨਹੀਂ, ਤੈਨੂੰ ਕਦੇ ਵੀ ਸੁੱਖ ਨਹੀਂ ਮਿਲਣਾ ਹੈ। ਭਾਵੇਂ ਜਿੰਨਾ ਮਰਜ਼ੀ ਸੰਸਾਰ ਤੋਂ ਸੁੱਖ ਲੱਭਣ ਦੀ ਕੋਸ਼ਿਸ਼ ਕਰ, ਮਾਇਆ ਨੇ ਸੁੱਖ ਨਹੀਂ ਦੇਣਾ ਹੈ, ਧੀਆਂ ਪੁੱਤਰਾਂ ਨੇ ਸੁੱਖ ਨਹੀਂ ਦੇਣਾ ਹੈ। ਤੇ ਸਤਿਗੁਰ ਪਾਤਸ਼ਾਹ ਜੀਆਂ ਨੇ ਵਚਨ ਕਹੇ ਨੇ ਤੇ ਜਿਉਂਦੇ ਜਿਉਂਦੇ ਛੱਡ ਜਾਣਗੇ। ਮਾਇਆ ਜਿੰਨੀ ਅਸੀਂ ਇਕੱਠੀ ਕਰਦੇ ਹਾਂ, ਇਕੱਠੀ ਕਰ ਕਰ ਜੋੜ ਜੋੜ ਰੱਖ ਲਈਦੀ ਹੈ। ਜਦੋਂ ਆਹ ਸਰੀਰ ਦਾ ਬਲ ਥੱਕ ਜਾਂਦਾ ਹੈ, ਉਦੋਂ ਫਿਰ ਪਰਿਵਾਰ ਸਾਂਭ ਲੈਂਦਾ, ਧੀਆਂ ਪੁੱਤਰ ਸਾਂਭ ਲੈਂਦੇ ਨੇ। ਫਿਰ ਉਹੀ ਇਨਸਾਨ ਜਿਹਨੇ ਮਾਇਆ ਜੋੜੀ ਹੁੰਦੀ ਹੈ, ਆਪਾਂ ਵੇਖਦੇ ਹਾਂ ਸੰਸਾਰ ਤੇ ਕੰਮ ਚੱਲ ਰਿਹਾ ਹੈ, ਉਹੀ ਫਿਰ ਕੌਡੀ ਕੌਡੀ ਨੂੰ ਤਰਸਦਾ ਹੁੰਦਾ ਹੈ, ਰੁਪਈਏ ਰੁਪਈਏ ਨੂੰ ਤਰਸਦਾ ਹੁੰਦਾ ਹੈ ਬੈਠਾ, ਜਿਉਂਦੇ ਜਿਉਂਦੇ ਛੱਡ ਦਿੱਤਾ। ਜਿਹੜੇ ਮਾ ਧੀਆਂ ਪੁੱਤਰਾਂ ਦਾ ਮੋਹ ਕਰਦੇ ਆ, ਬਾਪੂ ਬੈਠਾ ਮੰਜੇ ਤੇ ਤੜਫਦਾ ਹੁੰਦਾ, ਪਾਣੀ ਦੀ ਘੁੱਟ ਮੰਗਦਾ ਹੁੰਦਾ, ਉਹ ਧੀਆਂ ਪੁੱਤਰ ਕੋਲ ਦੀ ਲੰਘ ਜਾਂਦੇ ਨੇ, ਕੋਈ ਨਹੀਂ ਸਾਰ ਲੈਂਦਾ ਹੈ, ਉਹ ਜਿਉਂਦੇ ਜਿਉਂਦੇ ਛੱਡ ਜਾਂਦੇ ਨੇ। ਪਰ ਜਿਹੜਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰੇਗਾ ਮਨੁੱਖ, ਪਾਤਸ਼ਾਹ ਕਹਿੰਦੇ ਨੇ ਭਾਈ ਨਾਮ ਦੇ ਵਿੱਚ ਏਡੀਆਂ ਪਾਵਰਾਂ ਨੇ। ਹੁਣ ਆਪਾਂ ਆਮ ਵੇਖਦੇ ਹਾਂ ਸਾਧੂ ਸੰਤ ਮਹਾਂਪੁਰਸ਼ ਹੁੰਦੇ ਨੇ ਜਿਨ੍ਹਾਂ ਨੇ ਨਾਮ ਨਹੀਂ ਜਪਿਆ ਹੁੰਦਾ, ਉਹਨਾਂ ਦੇ ਧੀ ਪੁੱਤ ਵੀ ਕੋਈ ਨਹੀਂ ਹੁੰਦਾ ਕਿਉਂਕਿ ਵਿਹੰਗਮ ਹੁੰਦੇ ਨੇ। ਪਰ ਲੋਕ ਉਹਨਾਂ ਦੀ ਇੰਨੀ ਸੇਵਾ ਕਰਦੇ ਨੇ ਜਾ ਕੇ, ਇੰਨਾ ਉਹਨਾਂ ਨੂੰ ਹੱਥਾਂ ਤੇ ਚੁੱਕਦੇ ਨੇ, ਇੰਨਾ ਉਹਨਾਂ ਦਾ ਪਿਆਰ ਕਰਦੇ ਨੇ, ਕਿਉਂਕਿ ਉਹਨਾਂ ਦੇ ਕੋਲ ਨਾਮ ਦਾ ਧਨ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜੇ ਤੂੰ ਸੁੱਖ ਚਾਹੁੰਦਾ ਹੈ ਫਿਰ ਗੁਰੂ ਵਾਲਾ ਤੈਨੂੰ ਬਣਨਾ ਪਵੇਗਾ। ਨਾਮ ਦੇ ਵਿੱਚ ਹੀ, ਬੰਦਗੀ ਦੇ ਵਿੱਚ ਹੀ ਸੁੱਖ ਹੈ। ਇਸ ਕਰਕੇ ਪਾਤਸ਼ਾਹ ਜੀ ਨੇ ਵਚਨ ਕਹੇ ਨੇ, ਪ੍ਰਭ ਬਿਸਰਤ ਸੁਖ ਕਦੇ ਨਹੀਂ। ਅਕਾਲ ਪੁਰਖ ਵਾਹਿਗੁਰੂ ਨੂੰ ਵਿਸਾਰਿਆਂ ਤੈਨੂੰ ਸੁੱਖ ਪ੍ਰਾਪਤ ਨਹੀਂ ਹੋਏਗਾ। ਜਾਸੈ ਜਨਮ ਹਾਰ, ਜਿਹੜਾ ਆ ਦੁਰਲੱਭ ਮਨੁੱਖਾ ਜਨਮ ਤੈਨੂੰ ਮਿਲਿਆ ਹੈ, ਮਾਨਸ ਜਨਮ ਦੁਰਲੱਭ ਹੈ, ਹੋਏ ਨਾ ਵਾਰੰ ਵਾਰ। ਇਹ ਮਨੁੱਖਾ ਜਨਮ ਜਿਹੜਾ ਪਾਤਸ਼ਾਹ ਕਹਿੰਦੇ ਤੈਨੂੰ ਦੁਰਲੱਭ ਜਨਮ ਮਿਲਿਆ ਹੈ, ਇਹਨੂੰ ਹਾਰ ਕੇ ਜਾਏਗਾ। ਜਿਹਨੂੰ ਹਾਰ ਕੇ ਚਲਿਆ ਗਿਆ ਫਿਰ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨਿਸ਼ਚਿਤ ਹੈ ਬਾਰ ਬਾਰ ਇਸ ਸੰਸਾਰ ਤੇ ਚੁਰਾਸੀ ਲੱਖ ਜੂਨੀ ਨੂੰ ਭੋਗਦਾ ਫਿਰੇਗਾ, ਬਾਰ ਬਾਰ ਆਏਗਾ, ਜੰਮੈ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਕਯੈ ਦੇਸ ਲੰਮੈ। ਪਾਤਸ਼ਾਹ ਕਹਿੰਦੇ ਜੰਮੇਗਾ ਮਰੇਗਾ ਮਰੇਗਾ ਜੰਮੇਗਾ, ਫਿਰ ਇਹ ਸਜ਼ਾ ਤੈਨੂੰ ਮਿਲ ਜਾਣੀ ਹੈ।
ਲੰਮੀਆਂ ਸਜ਼ਾਵਾਂ ਮਿਲਣਗੀਆਂ। ਇਸ ਕਰਕੇ ਹੁਣ ਸਮਾਂ ਮਿਲਿਆ ਹੈ ਭਾਈ, ਪ੍ਰਭ ਬਿਸਰਤ ਸੁਖ ਕਦੈ ਨਾਹੀ। ਅਕਾਲ ਪੁਰਖ ਵਾਹਿਗੁਰੂ ਨੂੰ ਨਾ ਵਿਸਾਰ, ਤੈਨੂੰ ਸੁੱਖ ਨਹੀਂ ਮਿਲਣਾ ਹੈ। ਤੇ ਮਨੁੱਖਾ ਜਨਮ ਦੀ ਬਾਜੀ ਨੂੰ ਹਾਰ ਕੇ ਨਾ ਜਾਈਂ, ਇਹਨੂੰ ਜਿੱਤ ਕੇ ਜਾਈਂ। ਜਿੱਤੀ ਕਿਵੇਂ ਜਾਏਗੀ? ਨਾਮ ਜਪ ਕੇ, ਸਿਮਰਨ ਕਰਕੇ, ਗੁਰੂ ਵਾਲੇ ਬਣ ਕੇ। ਤੇ ਜਿਹੜਾ ਗੁਰੂ ਵਾਲੇ ਬਣ ਕੇ ਭਾਈ ਸਿਮਰਨ ਕਰੇਗਾ, ਉਹ ਇਸ ਮਨੁੱਖਾ ਜਨਮ ਨੂੰ ਜਿੱਤ ਕੇ ਜਾਏਗਾ। ਤੇ ਜਿਹੜਾ ਭਾਈ ਗੁਰੂ ਵਾਲਾ ਨਹੀਂ ਬਣੇਗਾ ਤੇ ਨਿਗੁਰਾ ਪੁਰਸ਼ ਰਹਿ ਕੇ ਇੱਥੇ ਨਾਮ ਨਹੀਂ ਜਪੇਗਾ, ਸਿਮਰਨ ਨਹੀਂ ਕਰੇਗਾ, ਪਾਤਸ਼ਾਹ ਕਹਿੰਦੇ ਉਹਦਾ ਜੀਵਨ ਵਿਅਰਥ ਚਲਿਆ ਜਾਣਾ ਹੈ। ਤੇ ਪਾਤਸ਼ਾਹ ਕਹਿੰਦੇ ਨੇ ਨਿਗੁਰੇ ਦਾ ਤਾਂ ਨਾਮ ਬੁਰਾ ਹੈ। ਸਤਿਗੁਰ ਬਾਝੋਂ ਗੁਰ ਨਹੀਂ ਕੋਈ, ਨਿਗੁਰੇ ਕਾ ਹੈ ਨਾਉ ਬੁਰਾ। ਇਸ ਕਰਕੇ ਨਿਗੁਰੇ ਪੁਰਸ਼ ਦੀਆਂ ਦੇ ਸਤਿਗੁਰ ਪਾਤਸ਼ਾਹ ਜੀ ਨੇ ਕਿਹਾ ਹੈ, ਉਹਦੀ ਤਾਂ ਸੰਗਤ ਵੀ ਨਾ ਕਰਿਆ ਕਰੋ, ਕਿਉਂਕਿ ਉਹਨਾਂ ਨੇ ਆਪ ਵੀ ਡੁੱਬਣਾ ਹੈ ਤੇ ਜਿਹੜਾ ਉਹਦੀ ਸੰਗਤ ਵਿੱਚ ਆਉਂਦਾ ਹੈ ਉਹਨੂੰ ਵੀ ਡੋਬ ਕੇ ਰੱਖ ਦਿੰਦਾ ਹੈ। ਇਸ ਕਰਕੇ ਆਓ ਭਾਈ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਵਾਲੇ ਬਣ ਕੇ ਸਤਿਗੁਰਾਂ ਤੋਂ ਨਾਮ ਦੀਆਂ ਦਾਤਾਂ ਲੈ ਕੇ ਆਪਣੇ ਮਨੁੱਖਾ ਜਨਮ ਨੂੰ ਸਫਲਾ ਕਰੀਏ। ਬੜੀ ਦੁਰਲੱਭ ਦੇਹ ਹੈ, ਇਹ ਬੜਾ ਦੁਰਲੱਭ ਸਮਾਂ ਹੈ, ਬੜੇ ਚਿਰ ਪਿੱਛੋਂ ਪ੍ਰਾਪਤ ਹੋਇਆ ਹੈ ਤੇ ਇਹਨੂੰ ਹਾਰ ਕੇ ਨਾ ਜਾਈਏ, ਇਸ ਮਨੁੱਖਾ ਜਨਮ ਨੂੰ ਹਾਰ ਕੇ ਨਾ ਜਾਈਏ। ਗੁਰੂ ਵਾਲੇ ਬਣ ਕੇ ਨਾਮ ਜਪ ਕੇ ਇਸ ਮਨੁੱਖਾ ਜਨਮ ਨੂੰ ਸਫਲਾ ਕਰਕੇ ਜਾਈਏ। ਇਸ ਕਰਕੇ ਗੁਰੂ ਵਾਲੇ ਬਣੋ, ਨਾਮ ਜਪੋ, ਸਿਮਰਨ ਕਰੋ, ਸੇਵਾ ਕਰੋ ਭਾਈ, ਤਾਂ ਜੋ ਸਾਡਾ ਮਨੁੱਖਾ ਜਨਮ ਸਫਲਾ ਹੋਵੇ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਹੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਨੀ, ਗਲਤੀਆਂ ਦਾਸ ਦੀਆਂ ਜਾਣ ਕੇ ਮਾਫ ਕਰਿਓ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਨਾਮ।